ਤੇ ਭਾਈ ਨੰਦ ਲਾਲ ਨਾ ਜਦੋਂ ਸਾਹਮਣੇ ਬੈਠਾ, ਸ਼ਹੀਦਾਂ ਦੀ ਯਾਦ 'ਚ ਬੈਠੇ ਆ। ਮਹਾਰਾਜ ਕਹਿੰਦੇ, ਭਾਈ ਨੰਦ ਲਾਲ ਜੀ, ਮੰਗੋ, ਕੀ ਮੰਗਦੇ ਆ? ਕਹਿੰਦਾ, ਮਹਾਰਾਜ ਜੀ, ਇੱਕ ਦਿਲ ਦੀ ਰੂਹ ਆ। ਤੇ ਮਹਾਰਾਜ ਕਹਿੰਦੇ, ਤੁਹਾਡੀ ਸੇਵਾ ਬਹੁਤ, ਸਤਿਗੁਰ ਕੀ ਸੇਵਾ ਜੇ ਕੋ ਕਰੇ ਪਰਿਵਾਰ ਨੇ ਸੇਵਾ ਕੀਤੀ ਮਹਾਰਾਜ ਦੀ।
ਚਿਤ ਲਾਏ।
ਤੇ ਦਸਵੇਂ ਪਾਤਸ਼ਾਹ ਕਹਿੰਦੇ, ਭਾਈ ਨੰਦ ਲਾਲ ਜੀ, ਕੀ ਮੰਗਦੇ ਆ? ਕਹਿੰਦਾ, ਮਹਾਰਾਜ ਜੀ, ਅੰਤ ਦਾ ਸਮਾਂ ਹੋਵੇ, ਮੇਰਾ ਮੰਗਿਆ ਵੇਖੋ ਕੀ ਹੈ। ਕਹਿੰਦਾ, ਮਹਾਰਾਜ ਜੀ, ਜਦੋਂ ਮੇਰਾ ਅੰਤ ਦਾ ਸਮਾਂ ਹੋਵੇ, ਮੇਰਾ ਦਿਲ ਕਰਦਾ ਜਦੋਂ ਮੇਰਾ ਸੰਸਕਾਰ ਹੋਵੇ ਨਾ, ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਵੇ। ਮਹਾਰਾਜ ਕਹਿੰਦੇ, ਫੇਰ ਹੋਰ? ਕਹਿੰਦਾ, ਮਹਾਰਾਜ ਜੀ, ਸੰਸਕਾਰ ਹੋਵੇ, ਜਦੋਂ ਸੰਸਕਾਰ ਹੋ ਕੇ ਰਾਖ ਮੇਰੇ ਸਰੀਰ ਦੀ ਬਣੇ ਨਾ, ਤੇ ਜਦੋਂ ਹਵਾ ਚੱਲੂਗੀ, ਮਹਾਰਾਜ ਜੀ, ਇਸ ਆਨੰਦਾ ਦੀ ਪੁਰੀ ਦੀ ਜਿਹੜੀ ਪਰਕਰਮਾ ਏ, ਭਾਈ ਨੰਦ ਲਾਲ ਦੀ ਰਾਖ ਉਸ ਪਰਕਰਮਾ ਦੇ ਵਿੱਚ ਆਊ, ਤੇ ਜਦੋਂ ਤੇਰੇ ਚਰਨਾਂ ਦੇ ਵਿੱਚ ਸੰਗਤਾਂ ਆਇਆ ਕਰਨਗੀਆਂ, ਤਾਂ ਮੇਰੀ ਰਾਖ ਵੀ ਦਸਵੇਂ ਪਾਤਸ਼ਾਹ ਦੀ ਸੰਗਤ ਦੇ ਚਰਨਾਂ ਦੀ ਧੂੜ ਮੰਨਿਆ ਕਰੂ। ਦੇਖੋ ਮੰਗਿਆ। ਤੇ ਆਪਾਂ ਨੂੰ ਤਾਂ ਸੰਗਤ ਜੀ ਰੱਬ ਚੇਤੇ ਹੀ ਨਹੀਂ ਆਉਂਦਾ। ਇਹ ਦਸਵੇਂ ਪਾਤਸ਼ਾਹ ਦਾ ਘਰ ਹੈ, ਗੁਰੂ ਨਾਨਕ ਦਾ ਘਰ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੰਗਤ ਜੀ, ਸ਼ਹੀਦਾਂ ਦੀ ਤਾਕਤ ਬਹੁਤ ਵੱਡੀ, ਸ਼ਹੀਦ ਤੇ ਸੰਤਾਂ।